ਤੁਹਾਨੂੰ ਇੱਕ ਗੱਲ ਦਿਖਾਉਣਾ, ਦੇਖੋ ਵੀਰੇ ਆਪਣੇ ਨਾ ਝੋਟੀਆਂ ਨੇ ਛੋਟੇ ਛੋਟੀਆਂ ਨਾ, ਡੇਢ ਡੇਢ ਸਾਲ ਦੇ ਆ, ਕਿਵੇਂ ਅੱਖਾਂ ਬੰਦ ਕਰਕੇ ਆਰਾਮ ਕਰ ਰਹੀਆਂ ਨੇ ਨਾ। ਤੇ ਤੁਸੀਂ ਉਹ ਦਿਖਾਉਣਾ, ਉਹ ਦੇਖੋ ਮੈਂ ਸੁੱਤੀ ਪਈ ਆ ਉਹ ਵੀ ਨਾ, ਆਰਾਮ ਕਰ ਰਹੀ ਆ। ਇੱਧਰ ਉਹ ਅੱਖਾਂ ਬੰਦ ਕਰੀ ਨਾ, ਆਰਾਮ ਨਾਲ ਪਈ ਆ ਨਾ। ਕਿੰਨਾ ਯਾਰ ਨਾ ਆਨੰਦ ਆ ਰਿਹਾ, ਕਿਉਂਕਿ ਹੁਣ ਤੂੜੀ ਕਰ ਰਹੇ ਤੇ ਤਾਂ ਕਰਕੇ ਥੋੜ੍ਹਾ ਪਾਣੀ ਗੰਦਾ ਜ਼ਿਆਦਾ ਲੱਗ ਰਿਹਾ ਹੈਗਾ, ਨਹੀਂ ਪਾਣੀ ਬਿਲਕੁਲ ਸਾਫ਼ ਹੁੰਦਾ ਗਾ। ਤੇ ਅੱਜ ਅੱਜ ਕੱਢ ਵੀ ਦੇਵਾਂਗੇ, ਦੇਖੋ ਪੱਤੇ ਤੂੜੀ ਤਾੜੀ ਨਾਲ ਗੰਦਾ ਹੋ ਗਿਆ ਸਾਰਾ ਪਾਣੀ। ਤੇ ਬਾਕੀ ਤੁਸੀਂ ਆਰਾਮ ਨਾਲ ਦੇਖੋ ਕਿੰਨਾ ਪਈਆਂ ਨੇਗੀਆਂ। ਤੇ ਜੇ ਇਹੀ ਮੈਸਾਂ ਬਾਹਰ ਹੁੰਦੀਆਂ ਨਾ, ਆਹ ਦੇਖੋ ਉਹ ਦਿਖਾਉਣਾ, ਉਹ ਦੇਖੋ ਉਹ ਆਰਾਮ ਨਾਲ ਮੂੰਹ ਡਬੋਈ ਪਈ ਆ ਆਰਾਮ ਨਾਲ ਅੱਖਾਂ ਦਾ ਬੰਦ ਕਰਕੇ ਨਾ, ਉਹ ਇੱਕ ਹੋ ਪਈ ਆ ਦੇਖੋ। ਹੁਣ ਜੇ ਬਾਹਰ ਹੁੰਦੀ ਆ ਨਾ, ਬਾਹਰ ਦੇਖੋ ਹਵਾ ਚੱਲਦੀ ਆ, ਗਰਮ ਹਵਾ ਚੱਲਦੀ ਆ, ਪਰ ਉਹ ਆਰਾਮ ਨਾਲ ਨਹੀਂ ਪੈ ਸਕਦੀਆਂ। ਆਹ ਦੇਖੋ ਮੂੰਹ ਡਬੋ ਕੇ ਪਈ ਆ ਆਰਾਮ ਨਾਲ। ਆਨੰਦ ਤਾਂ ਵੀਰੇ ਆਨੰਦ ਹੀ ਹੁੰਦਾ ਨਾ, ਜੋ ਆਪਾਂ ਦੋ ਪੈਸੇ ਲਾਉਣੇ ਆ ਉਹ ਹਮੇਸ਼ਾ ਮੁੱਲ ਦਾ ਮੁੜਦਾ ਉਹ ਚੀਜ਼ ਦਾ। ਤੇ ਆਪਣਾ ਹੀ ਘਰ-ਬਾਰ ਚਲਾਉਂਦੀਆਂ ਨੇ ਨਾ, ਤੇ ਕਿੰਨੇ ਵਧੀਆ ਆਨੰਦ ਨਾਲ ਪਈਆਂ ਨੇਗੀਆਂ। ਮੇਰੇ ਕਹਿਣ ਦਾ ਭਾਵ ਕੀ ਆ ਵੀਰੇ ਹਨਾ, ਜੇ ਆਪਾਂ ਬਾਹਰ ਮੈਸਾਂ ਵੀ ਬਿਠਾਉਣੇ ਆ ਨਾ, ਤੇ ਉਹ ਲੋ ਤੰਗ ਕਰਦੀ ਆ, ਮੱਖੀ ਤੰਗ ਕਰਦੀ ਆ ਹਨਾ। ਤੇ ਨਾ ਇਹਨਾਂ ਨੂੰ ਕੋਈ ਮੱਖੀ ਤੰਗ ਕਰ ਰਹੀ ਹੈ, ਕੋਈ ਮੱਛਰ ਕੁਛ ਨਹੀਂ ਤੰਗ ਕਰ ਰਿਹਾ, ਸਗੋਂ ਆਰਾਮ ਨਾਲ ਜਾਂ ਦੁੱਧ ਦੁੱਧ ਵਧਣ ਦੇ ਵਿੱਚ ਇਹਨਾਂ ਦਾ ਕੰਮ ਹੋ ਰਿਹਾ ਹੈਗਾ। ਦੇਖੋ ਅੱਜ ਜਿਹੜਾ ਸ਼ਾਮ ਨੂੰ ਪਾਣੀ ਕੱਢ ਦਾਂਗੇ, ਕੱਲ੍ਹ ਨੂੰ ਤਾਜ਼ਾ ਪਾਣੀ ਫਿਰ ਪਾ ਦਾਂਗੇ ਹਨਾ, ਜਿਹਦੇ ਕਾਰਨ ਦੁਬਾਰਾ ਫਿਰ ਪਾਣੀ ਜਿਹੜਾ ਤਾਜ਼ਾ ਹੋ ਜਾਊਗਾ। ਤੇ ਤੀਜੇ ਦਿਨ ਪਾਣੀ ਕੱਢ ਦਿੰਦੇ ਹੁੰਦੇ ਹੁਣ। ਆਹ ਬਰਸੀਨ ਦੇ ਵਿੱਚ ਤੇ ਆਹ ਰਮਾਇਆ ਤੀ ਇੱਕ ਦਿਨ, ਪਰਸੋਂ ਰਮਾਇਆ ਬਰਸੀਨ, ਤੇ ਕੱਲ੍ਹ ਨੂੰ ਪਰਲਾ ਕਿਆਰਾ ਰਮਾ ਦਾਂਗੇ ਅੱਜ ਹੱਥ ਨੇ, ਤੇ ਫਿਰ ਸਾਰਾ ਪਾਣੀ ਸਾਫ਼ ਹੋ ਜਾਊਗਾ। ਤੇ ਬਾਕੀ ਦੁੱਧ ਵਧਣ ਦਾ ਮੁੱਖ ਕਾਰਨ ਵੀਰ ਆਪਣਾ ਇਹੀ ਹੈਗਾ ਹਨਾ, ਮੱਝਾਂ ਨੂੰ ਜਿੰਨਾ ਆਪਾਂ ਹੋ ਸਕੇ ਨਾ ਉਨਾ ਸਹੂਲਤ ਦੇ ਸਕੀਏ। ਉਹ ਦੇਖੋ ਅੱਖਾਂ ਬੰਦ ਕਰੀਆਂ, ਦੇਖੋ ਆਰਾਮ ਨਾਲ ਪਈਆਂ। ਉਹ ਦੇਖੋ ਆਪਣਾ ਹੀਰਾ ਕਿਵੇਂ ਮੂੰਹ ਡਬੋਈ ਪਿਆ, ਉਹ ਦੇਖੋ। ਇਹ ਤੋਂ ਵੱਧ ਆਨੰਦ ਹੋਰ ਕੀ ਹੋਊਗਾ ਯਾਰ ਨਾ। ਆਹ ਦੇਖੋ ਜੇ ਮੱਖੀ ਤੰਗ ਕਰਦੇ ਮੂੰਹ ਡਬੋ ਲੈਂਦੇ ਨੇ ਮੱਖੀਆਂ, ਫਿਰ ਭੱਜ ਜਾਂਦੀਆਂ ਨੇ ਇਹਨਾਂ ਦੇ ਕੋਲੋਂ। ਇਹੀ ਆਨੰਦ ਆ, ਇਹੀ ਆਨੰਦ ਹੈਗਾ। ਜਿੰਨਾ ਤੋਂ ਹੋ ਸਕੇ ਵੀਰੇ ਨਾ ਖੇਤ ਪਰਿਵਾਰ ਰਹਿੰਦੇ ਨੇ ਨਾ, ਉਹ ਜ਼ਰੂਰ ਬਣਾਓ ਇਹਨਾਂ ਨੂੰ ਚੀਜ਼ਾਂ ਨੂੰ। ਜੇ ਚਾਰ ਪੰਜ ਡੰਗਰ ਪਸ਼ੂ ਨੇ ਵੀ ਉਹਨੂੰ ਉਹ ਵੀ ਜ਼ਰੂਰ ਬਣਾਓ ਹਨਾ। ਇਹ ਨਹੀਂ ਵੀ ਆਪਾਂ ਵੀ ਘੱਟ ਪਸ਼ੂ ਨੂੰ ਤਾਂ ਬਣਾਈਏ ਤਾਂ ਬਣਾਈਏ। ਆਰਾਮ ਨਾਲ ਦੇਖੋ ਉਹ ਪਿਆ, ਦੇਖੋ ਕਿਵੇਂ ਮੂੰਹ ਡਬੋ ਰਹੀਆਂ ਨੇ। ਹਾਂ ਉਹ ਨਾ ਜੀ, ਹੁਣ ਮੂੰਹ ਫੇਰ ਡਬਾਉਣਗੇ ਦੇਖਿਓ। ਬਾਕੀ ਆ ਦੇਖੋ ਉੱਪਰ ਛਾਂ ਆ ਗਈ ਆ, ਦੇਖੋ ਉਹ ਛਾਂ ਵੀ ਛਾਂ 'ਚ ਬੈਠੀਆਂ ਸਾਰੀਆਂ। ਇੱਧਰ ਆ ਦੇਖੋ ਸਾਰੀ ਛਾਂ 'ਚ ਬੈਠੇ ਨੇ। ਉਹ ਦੋ ਤਿੰਨ ਨੂੰ ਨੇ ਗਿਆ, ਕਿਉਂਕਿ ਇੱਕ ਉਹ ਸਪੈਦਾ ਸੁੱਕ ਗਿਆ, ਤੇ ਬਾਕੀ ਆ ਦੇਖੋ ਪੱਕੀ ਸਾਰਿਆਂ ਨੂੰ ਛਾਂ ਆ ਗਈ। ਉਹ ਦੇਖੋ ਮੁੰਡੇ ਮੂੰਹ ਡੁਬੋ ਕੇ ਫੇਰ ਪਈ ਆ ਉਹਦੇ ਵਿੱਚ। ਇਸ ਤੋਂ ਬਾਅਦ ਯਾਰ ਆਨੰਦ ਹੋਰ ਕੀ ਹੋ ਸਕਦਾ ਯਾਰ। ਸਵਰਗਾਂ ਦੇ ਝੂਟੇ ਲੈ ਰਹੀਆਂ ਨੇਗੀਆਂ ਰਾਣੀਆਂ ਆਪਣੀਆਂ ਪਰੀਆਂ। ਦੇਖੋ ਦੇਖੋ ਆਨੰਦ ਹੀ ਆਨੰਦ। ਪਾਈਆ ਦੁੱਧ ਵੀ ਨਹੀਂ ਘਟਦਾ ਵੀਰੇ, ਪਾਈਆ ਕਿਲੋ ਅੱਧਾ ਕਿਲੋ ਤਾਂ ਬਹੁਤ ਗ੍ਰਾਮ ਦੀ ਗੱਲ ਆ, ਸੌ ਗ੍ਰਾਮ ਦੁੱਧ ਵੀ ਨਹੀਂ ਘਟਦਾ, ਪਾਈਆ ਵੀ ਬਹੁਤ ਦੂਰ ਦੀ ਗੱਲ। ਗਰਮੀਆਂ ਦੇ ਵਿੱਚ ਚਾਹੇ ਜਿੰਨੀਆਂ ਮਰਜ਼ੀਆਂ ਲੋਆਂ ਵਗਣ।